ਫੜ ਲਓ ਮੋਬਾਈਲ ਯਾਰ ਕਿਤੇ।
ਹੋ ਗਿਆ।
ਸਾਰਿਆਂ ਕੋਲੇ ਮੋਬਾਈਲ।
ਆਹ ਦੇਖੋ ਜੀ, ਆਹ ਸਤਪਾਲ ਸਿੰਘ ਇੱਥੇ ਭਾਊ ਜੀ ਖੜੇ ਨੇ।
ਹਾਂਜੀ।
ਇਹ ਕੰਧ ਵਾਲਾ ਹਾਜ਼ਰ ਖਾਂ ਦੇ। ਇਹਨਾਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਇਹ ਸੀਡ ਲਿਆਂਦਾ ਹੈ। ਆਹ ਜਿਹੜਾ 31 ਦਾ ਸੀਡ ਹੈ ਨਾ, ਉੱਥੋਂ ਲਿਆਂਦਾ ਹੈ। ਤੇ ਲਓ ਕਾਕਾ ਜੀ, ਇਹਨੂੰ ਡੋਲ੍ਹ ਕੇ ਦੁਬਾਰਾ ਭਰੋ। ਇਹ ਸਾਡੇ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਦੇ ਖੜੇ ਨੇ ਅਰਨੀ ਵਾਲੇ ਦੇ, ਇਹਨਾਂ ਨੂੰ ਵੀ ਸੱਦਿਆ ਕਿ ਚੇਅਰਮੈਨ ਸਾਹਿਬ, ਦੇਖ ਲਓ ਸਰਕਾਰ ਦੀਆਂ ਕਰਤੂਤਾਂ। ਚਲ ਬਸ ਕੱਢ ਲਾ ਕਾਕੇ ਉੱਥੇ। ਹਾਂ, ਚਲੋ ਕਰੋ।
ਵੀਡੀਓ ਬਣਾ ਲਓ ਇਹਦੀ।
ਇੱਕ ਮਿੰਟ ਕਾਕੇ। ਆਹ ਦੇਖੋ ਜੀ, ਇਹਦਾ 13.5 ਮੋਇਸਚਰ ਹੈ। ਕੀ ਹੁਣ ਕਿਸਾਨ ਨੂੰ 17 ਸੀ 4 ਕਿਲੋ ਇਹਦੇ ਵਿੱਚ ਦੇਣਗੇ? ਔਰ ਹਾਲਾਤ ਇਹ ਨੇ ਕਿ ਅੱਜ ਦੇਖੋ, ਕੱਲ੍ਹ ਆਏ ਨੇ ਇੱਥੇ ਵਪਾਰੀ, ਨਾਲ ਸਰਕਾਰੀ ਖਰੀਦ ਏਜੰਸੀਆਂ ਦੇ ਇੰਸਪੈਕਟਰ ਵਗੈਰਾ ਸੀ, ਔਰ ਉਹ ਆ ਕੇ 8 ਕਿਲੋ ਇਹਦੀ ਕਾਟ ਮੰਗਦੇ ਸੀ। ਐਸ ਝੋਨੇ ਦੀ 8 ਕਿਲੋ ਕਾਟ।
31 ਦੀ 3 ਕਿਲੋ ਜੀ।
ਕਿ ਜਿਹੜਾ ਸੋਨੇ ਵਰਗਾ ਝੋਨਾ ਹੈ। ਤੇ ਪਤਾ ਨਹੀਂ ਸਰਕਾਰ ਸੁੱਤੀ ਪਈ ਹੈ। ਗੋਲਡੀ ਐਮਐਲਏ ਨਾਲ ਵੀ ਗੱਲ ਕੀਤੀ ਹੈ, ਡੀਸੀ ਮੈਡਮ ਨੂੰ ਟੈਲੀਫੋਨ ਉਹਨਾਂ ਦਾ ਨਹੀਂ ਲੱਗ ਸਕਿਆ, ਦੁਬਾਰਾ ਅਸੀਂ ਫਿਰ ਗੱਲ ਕਰਨੇ ਉਹਨਾਂ ਨਾਲ। ਪਰ ਅਸੀਂ ਇੱਕ ਇਹਨਾਂ ਨੂੰ ਕਹਿ ਦਈਏ ਵਪਾਰੀਆਂ ਨੂੰ, ਜਿੰਨੇ ਵੀ ਵਪਾਰੀ ਨੇ, ਨਾ ਤਾਂ ਸਾਡਾ ਕਿਸੇ ਨਾਲ ਵੈਰ ਏ ਤੇ ਨਾ ਹੀ ਦੋਸਤੀ ਏ। ਜੇ ਕਿਸੇ ਨੇ ਆ ਕੇ ਜੱਟ ਦੇ ਝੋਨੇ ਨੂੰ ਠੁੱਡਾ ਮਾਰਿਆ ਤੇ ਕਾਟ ਮੰਗੀ, ਦੇਖੋ ਇਹ 13 ਹੈ ਮੋਇਸਚਰ ਇਹਦਾ ਤੇ 17 ਚਾਹੀਦਾ, 4 ਕਿਲੋ ਜੱਟ ਨੂੰ ਨੁਕਸਾਨ ਗਿਆ ਤੇ ਨੁਕਸਾਨ ਦੀ ਇਹਦੀ ਭਰਪਾਈ ਕੌਣ ਕਰੂਗਾ? ਪਰ ਜੇ ਫੇਰ ਆ ਕੇ ਵੀ 8 ਕਿਲੋ ਕਾਟ ਮੰਗੀ ਤੇ ਅਸੀਂ ਇੱਥੇ ਨੰਗਿਆਂ ਕਰਕੇ ਉਹਨੂੰ ਕੁੱਟਾਂਗੇ। ਤੇ ਇੱਕ ਸੀਆਈਡੀ ਮਹਿਕਮੇ ਨੂੰ ਹੈ ਵੀ ਅਸੀਂ ਐਮਐਲਏ ਦੀ ਕੋਠੀ ਅੱਗੇ ਵੀ ਝੋਨਾ ਆਪਦਾ, ਦੇਖੋ ਇਹ ਫਸਲ ਨੂੰ ਸਾੜਨਾ ਨਹੀਂ ਚਾਹੀਦਾ, ਪਰ ਸਾਡੀ ਮਜਬੂਰੀ ਬਣ ਜੂਗੀ ਸਰਕਾਰ ਨੂੰ ਦੱਸਣ ਲਈ। ਅਸੀਂ ਮਾਹੂਆਣੇ ਅੱਡੇ ਤੇ ਵੀ, ਐਮਐਲਏ ਦੀ ਕੋਠੀ ਅੱਗੇ ਵੀ ਤੇ ਡੀਸੀ ਮੈਡਮ ਦੀ ਕੋਠੀ ਅੱਗੇ ਵੀ ਇਹ ਝੋਨੇ ਆਪਦੇ ਨੂੰ ਲਿਜਾ ਕੇ ਬੋਰੀਆਂ ਕੋ 10 ਸਾੜਾਂਗੇ। ਪਰਸੋਂ ਦਾ ਟਾਈਮ ਹੈ। ਅੱਜ ਕਿੰਨੀ ਤਰੀਕ ਹੈ ਜੀ ਪ੍ਰਗਟ ਜੀ? 9, 12 ਤਰੀਕ ਨੂੰ। ਤੇ ਅੱਜ ਡੀਸੀ ਮੈਡਮ ਨੂੰ ਬੇਨਤੀ ਹੈ ਵੀ ਇੱਥੇ ਭੇਜੋ, ਐਮਐਲਏ ਨੂੰ ਵੀ ਬੇਨਤੀ ਵੀ ਐਮਐਲਏ ਐਵੇਂ ਨਾ ਪਿੰਡਾਂ 'ਚ ਹੁਣ ਨੀਂਹ ਪੱਥਰ ਰੱਖ, ਇੱਕ ਮਹੀਨਾ ਮੰਡੀਆਂ ਦੇ ਵਿੱਚ ਰਵੋ। ਤੇ ਰਾਣਾ ਜੀ, ਤੁਹਾਨੂੰ ਵੀ ਬੇਨਤੀ, ਤੁਹਾਡਾ ਵੀ ਕਾਕਾ ਕੰਬੋਜ ਐਵੇਂ ਭੱਜਿਆ ਫਿਰਦਾ ਪਤਾ ਨਹੀਂ ਕਿੱਧਰ। ਤੁਸੀਂ ਵੀ ਬੀਜੇਪੀ ਵਾਲਿਓ ਮੰਡੀਆਂ 'ਚ ਆਓ, ਅਕਾਲੀ ਵੀ ਆਉਣ ਤੇ ਕਾਂਗਰਸੀ ਵੀ ਆਉਣ। ਜੋਸਨ ਸਾਹਿਬ, ਤੁਸੀਂ ਵੀ ਆਓ ਇੱਧਰ ਮੰਡੀਆਂ 'ਚ, ਤੇ ਮੰਡੀਆਂ 'ਚ ਆ ਕੇ ਜੱਟਾਂ ਨਾਲ ਖੜੋ। ਜੇ ਕੱਲਾ ਜਿਹੜਾ ਬੰਦਾ ਫੋਟੋ ਬਣਾ ਕੇ ਲਿਜਾ, ਅਸੀਂ ਉਹਦੇ ਬੂਹੇ ਅੱਗੇ ਵੀ ਧਰਨਾ ਲਾਵਾਂਗੇ। ਤੇ ਆ ਜਿਹੜਾ ਆੜ੍ਹਤੀ ਵੀਰ ਨੇ ਸਾਡਾ ਸਮਰਥਨ ਦਿੱਤਾ ਹੈ, ਤੇ ਤੈਨੂੰ ਭਰਾ ਫੁੱਲ ਦੀ ਨਹੀਂ ਲੱਗੂਗੀ। ਤੇ ਜਿੰਨੇ ਕਿਸੇ ਮਹਾਜਨ ਨੇ, ਸੋ ਮਹਾਜਨ ਮੈਂ ਇੱਕ ਨੂੰ ਕਹਿਣਾ, ਮੈਂ ਸਾਰੇ ਮਹਾਜਨ ਨਾ ਕਿਤੇ ਸਮਝ ਲੈਣ। ਉਹ ਜਿਹੜੇ ਸਹੀ ਤੋਲਣਗੇ ਉਹਨਾਂ ਦਾ ਸਤਿਕਾਰ, ਤੇ ਜਿਹੜੇ ਬਦਮਾਸ਼ੀ ਕਰਨਗੇ ਉਹਨਾਂ ਨਾਲ ਫਿਰ ਦੋ ਦੋ ਹੱਥ ਕਰਕੇ ਨਿਬੜਾਂਗੇ ਜੀ। ਤੇ ਐਤਕੀਂ ਅਸੀਂ ਆਪਦੀ ਅਰਨੀ ਵਾਲੇ ਇਲਾਕੇ 'ਚ ਅਸੀਂ ਕਾਟ ਨਹੀਂ ਲੱਗਣ ਦੇਣੀ। ਕਿਉਂ ਭਰਾਵੋ, ਸਾਰੀ ਗੱਲ ਸਹਿਮਤ ਹੋ?
ਹਾਂਜੀ।
ਲਾਓ ਜੈਕਾਰਾ ਫਿਰ।
ਬੋਲੇ ਸੋ ਨਿਹਾਲ।
ਸੋ ਗੋਲਡੀ ਐਮਐਲਏ ਨੂੰ ਬੇਨਤੀ, ਭਾਈ ਮੰਡੀਆਂ 'ਚ ਆ, ਅਸੀਂ ਸਾਰਿਆਂ ਨਾਲ ਪਿਆਰ ਨਾਲ ਰਹਿਣਾ ਚਾਹੁੰਦੇ ਆ, ਅਸੀਂ ਮਾਹੌਲ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ, ਪਰ ਜੇ ਸਾਡੇ ਇੱਥੇ ਆ ਕੇ ਕਿਸੇ ਨੇ 8 ਕਿਲੋ ਕਾਟ ਮੰਗੀ ਤੇ ਅਸੀਂ ਫਿਰ ਉਹਨੂੰ ਮੰਡੀ ਦੇ ਵਿੱਚ ਹੀ ਨੰਗਿਆਂ ਕਰਕੇ ਕੁੱਟਾਂਗੇ ਔਰ ਨੰਗਿਆਂ ਕਰਾਂਗੇ। ਤੇ ਇਹ ਜਿਹੜੇ ਸ਼ੈਲਰਾਂ ਵਾਲਿਆਂ ਦੇ ਮੁਨੀਮ ਨੇ ਨਾ, ਇਹ ਉਹਨਾਂ ਨੂੰ ਦੱਸ ਕੇ ਆਉਣ ਭਈ ਅਸੀਂ ਕਾਟ ਨਹੀਂ ਲੈਣੀ ਕਿ ਅਸੀਂ ਜਾਇਜ਼ ਕੰਮ ਕਰਾਂਗੇ, ਕਿਉਂਕਿ ਤੁਸੀਂ ਜੇ ਕਿਸੇ ਦੀ ਨੌਕਰੀ ਕਰਦੇ ਹੋ ਨਾ ਤੇ ਜਾਇਜ਼ ਕੰਮ ਲਈ ਕਰਦੇ ਹੋ। ਫਿਰ ਐਵੇਂ ਤਾਂ ਮੈਂ ਕਿਸੇ ਨੂੰ 20,000 ਤੇ ਨੌਕਰੀ ਰੱਖ ਕੇ ਤੁਹਾਨੂੰ ਕਹਿਣਾ ਲਿਆ ਫੀਮ ਤੇ ਫੀਮ ਵੇਚ ਕੇ। ਸੋ ਉਹ ਭਰਾਵੋ ਜਾਇਜ਼ ਕੰਮ ਲਈ ਏ। ਸੋ ਇਹ ਬੇਨਤੀ ਏ ਸ਼ੈਲਰਾਂ ਵਾਲਿਆਂ ਨੂੰ ਵੀ ਕਿ ਜੱਟਾਂ ਦੀ ਲੁੱਟ ਨਾ ਕਰੋ। ਡੀਸੀ ਪ੍ਰਸ਼ਾਸਨ ਨੂੰ ਵੀ ਬੇਨਤੀ ਵੀ ਜਾਗੋ, ਮੰਡੀਆਂ ਚ ਆਓ। ਤੁਸੀਂ ਜਿਹੜਾ ਪਿੱਛੇ ਡੋਬਾ ਦਾ ਹੋ ਗਿਆ, ਉਹ ਤਾਂ ਤੁਸੀਂ ਵੇਖ ਹੀ ਲਿਆ ਹੈ। ਐਮਐਲਏ ਨੂੰ ਤੇ ਸਾਰੀਆਂ ਪਾਰਟੀਆਂ ਨੂੰ ਫਿਰ ਬੇਨਤੀ ਕਿ ਮੰਡੀਆਂ ਚ ਆਓ, ਜੱਟਾਂ ਨਾਲ ਹੁੰਦੀ ਲੁੱਟ ਬੰਦ ਕਰੋ। ਤੇ ਸੀਐਮ ਸਾਹਿਬ, ਆਹ ਦਿਖਾ ਦਿਓ ਜੀ, ਆਹ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ, ਆਹ 131, 132, ਆਹ ਸੋਨੇ ਵਰਗਾ ਝੋਨਾ ਹੈ ਜਿਹਦਾ ਮੋਇਸਚਰ 13.5 ਆਇਆ ਹੈ। ਠੀਕ ਹੈ ਜੀ, ਇਹਦੋਂ ਵੱਡਾ ਸਾਡੇ ਅਸੀਂ ਸਬੂਤ ਨਹੀਂ ਕੋਈ ਦੇ ਸਕਦੇ।
ਟਾਈਮ ਸਵੇਰ ਦਾ ਨਾਲੇ।
ਅਜੇ ਟਾਈਮ ਵੀ ਸਵੇਰ ਦਾ ਹੈ। ਬਿਲਕੁਲ ਜੀ। ਤੇ ਜਿਹੜੇ ਕਿਸਾਨਾਂ ਦਾ 18, 19 ਹੈ, ਉਹਨੂੰ ਆੜ੍ਹਤੀ ਆਪਦਾ ਝਾਰ ਲਾਉਣ, ਜਦੋਂ ਪੱਖਾ ਲਾਉਣਗੇ ਤੇ ਉਹਨੇ 17 ਆ ਜਾਣਾ ਹੈ।
ਟਾਹਲੀ ਵਾਲੇ ਇੱਕ ਵੀ ਮੰਡੀ 'ਚ ਨਹੀਂ ਖਰੀਦੀ ਜੀ ਢੇਰੀ।
ਵੀ ਆੜ੍ਹਤੀ ਵੀ ਬਦਮਾਸ਼ੀ ਕਰ ਰਹੇ ਨੇ, ਕਿਉਂਕਿ ਆੜ੍ਹਤੀਆਂ ਨੂੰ ਜਦੋਂ ਰਲ ਜਾਂਦੇ ਨੇ, ਕੁਝ ਪੈਸਾ ਉਧਰੋਂ ਮਿਲ ਜਾਂਦਾ, ਕੁਝ ਇਧਰੋਂ ਮਿਲ ਜਾਂਦਾ। ਤੇ ਤੁਸੀਂ ਜ਼ਿਮੀਂਦਾਰ ਦੀ ਕਰੋ। ਜਿਹੜਾ ਸਾਡਾ ਪੁਰਾਣਾ ਅਖਾਣ ਸੀਗਾ ਵੀ ਸ਼ਾਹ ਬਿਨਾ ਗੱਤ ਨਹੀਂ, ਸਾਡੀ ਗੱਤ ਨਹੀਂ ਹੈਗੀ, ਪਰ ਆਪਦੇ ਜੇ ਸਾਨੂੰ ਮਾਰੋਗੇ ਨਾ, ਜੇ ਮੱਝ ਹੀ ਮਰ ਜੂਗੀ ਤੇ ਚਿੱਚੜ ਆਪੇ ਮਰ ਜਾਣੇ ਨੇ। ਜੇ ਜੱਟ ਮਰ ਗਿਆ ਨਾ ਤੇ ਆੜ੍ਹਤੀਓ ਤੁਹਾਡੀਆਂ ਦੁਕਾਨਾਂ ਬੰਦ ਹੋ ਜਾਣੀਆਂ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।